ਇਤਿਹਾਸ ਦੇ ਮੁਤਾਬਕ ਮਾਨ ਗੋਤ ਦੇ ਬਜ਼ੁਰਗਾਂ ਨੇ ਅੱਜ ਤੋਂ ਢਾਈ ਸੌ ਸਾਲ ਪਹਿਲਾਂ ਇਹ ਮੌੜਾਂ ਪਿੰਡ ਵਸਾਇਆ ਸੀ। ਇਹ ਪੰਜਾਬ ਦਾ ਇੱਕੋ ਇੱਕ ਪਿੰਡ ਹੈ ਜਿਸ ਦੇ ਇੱਕੋ ਘਰ ਵਿੱਚ ਤਿੰਨ ਸੂਰਮੇ ਪੁੱਤ ਪੈਦਾ ਹੋਏ ਸੀ, ਜੱਟ ਜਿਉਣਾ ਮੌੜ, ਕਿਸ਼ਨਾ ਤੇ ਨਰੈਣਾ। ਇਹਨਾਂ ਤਿੰਨਾਂ ਸੂਰਮਿਆਂ ਚੋਂ ਮੋਢੀ ਤੇ ਮਾਪਿਆਂ ਦਾ ਜੇਠਾ ਪੁੱਤ ਕਿਸ਼ਨਾ ਬਾਪੂ ਖੜਕ ਸਿੰਘ ਦੇ ਘਰ ਮਾਂ ਸੰਤ ਕੌਰ ਦੀ ਕੁੱਖੋਂ ਅੰਗਰੇਜ਼ਾਂ ਦੇ ਰਾਜ ਵੇਲੇ ਪੈਦਾ ਹੋਇਆ ਸੀ। ਤੇ ਦੂਜੀ ਵੱਡੀ ਗੱਲ ਇਹ ਸੀ ਕਿ ਜੀਂਦ ਰਿਆਸਤ ਵਾਲੇ ਮਹਾਰਾਜੇ ਰਣਵੀਰ ਸਿੰਘ ਦੀ ਮਾਸੀ ਦਾ ਪੁੱਤ ਵਾਸਦੇਵ ਇਸ ਪਿੰਡ ਦੀ ਪੰਜਵੀਂ ਪੱਤੀ ਦੀ ਸਾਰੀ ਜ਼ਮੀਨ ਦਾ ਮਾਲਕ ਸੀ। ਪਿੰਡ ਦੇ ਲੋਕ ਉਹਦੀ ਅੱਖ 'ਚ ਅੱਖ ਪਾ ਕੇ ਨਹੀਂ ਸੀ ਝਾਕਦੇ, ਜੋ ਉਹ ਫੈਸਲਾ ਕਰ ਦਿੰਦਾ ਉਹ ਅਟੱਲ ਹੁੰਦਾ ਸੀ। ਕਿਸ਼ਨੇ ਦੇ ਬਜ਼ੁਰਗ ਇਸ ਵਾਸਦੇਵ ਸਰਦਾਰ ਦੀ ਪੈਲੀ ਨੂੰ ਵਟਾਈ ਤੇ ਵਾਹੁੰਦੇ ਹੁੰਦੇ ਸੀ। ਤੇ ਇੱਕ ਦਿਨ ਕਿਸ਼ਨਾ ਜਿਹੜੀ ਪੱਤੀ ਵਾਲੀ ਜ਼ਮੀਨ ਸੀ ਉਹਦੇ ਚੋਂ ਆਪਣੇ ਡੰਗਰਾਂ ਵਾਸਤੇ ਭਰੀ ਵੱਢ ਲਿਆਇਆ ਮੱਕੀ ਦੀ। ਪਰ ਉਹਨੇ ਗਲਤੀ ਇਹ ਕੀਤੀ ਕਿ ਪਹਿਲਾਂ ਵਾਸਦੇਵ ਸਰਦਾਰ ਨੂੰ ਪੁੱਛਿਆ ਨਹੀਂ। ਚੁਗਲਖੋਰਾਂ ਨੇ ਚੁਗਲੀ ਕਰਤੀ। ਅਗਲੇ ਦਿਨ ਵਾਸਦੇਵ ਸਰਦਾਰ ਨੇ ਪਿੰਡ ਦੀ ਸੱਥ 'ਚ ਕਿਸ਼ਨੇ ਨੂੰ ਘੇਰ ਕੇ ਝਿੜਕਿਆ ਕਿ ਤੇਰੇ ਕਿਹੜਾ ਪਿਓ ਦੀ ਮੱਕੀ ਬੀਜੀ ਹੋਈ ਆ ਜਿਹੜੀ ਤੂੰ ਵੱਢ ਕੇ ਲੈ ਆਇਆ, ਅੱਗੇ ਤੋਂ ਆਪਣੀ ਔਕਾਤ ਵਿੱਚ ਰਹੀਂ ਤੇ ਬਿਨਾਂ ਪੁੱਛੇ ਸਰਦਾਰਾਂ ਦੀ ਵੱਟ ਤੋਂ ਦੀ ਲੰਘਣਾ ਵੀ ਜੁਰਮ ਹੁੰਦਾ। ਪਰ ਕਿਸ਼ਨਾ ਵੀ ਅੜਬ ਸੁਭਾਅ ਦਾ ਗੱਭਰੂ ਸੀ, ਭਰੀ ਵੀ ਸੱਥ 'ਚ ਹੀ ਵਾਸਦੇਵ ਸਰਦਾਰ ਨੂੰ ਗਾਲਾਂ ਕੱਢਤੀਆਂ ਕਿਸ਼ਨੇ ਨੇ ਤੇ ਪਿੰਡ ਵਾਲਿਆਂ ਦੇ ਦੰਦ ਜੁੜ ਗਏ ਕਿ ਅੱਜ ਸਰਦਾਰ ਦੇ ਮੂਹਰੇ ਖੜਕ ਸਿਉਂ ਦਾ ਮੁੰਡਾ ਬੋਲ ਪਿਆ, ਪਤਾ ਨਹੀਂ ਹੁਣ ਕੀ ਹੋਏਗਾ। ਵਿਚਾਰਾ ਡਰੂ ਸੁਭਾਅ ਦਾ ਸੀ ਖੜਕ ਸਿਉਂ ਕਿਸ਼ਨੇ ਦਾ ਪਿਓ, ਭੱਜਿਆ ਹੋਇਆ ਗਿਆ, ਸਰਦਾਰ ਦੇ ਪੈਰੀਂ ਹੱਥ ਲਾਏ, ਕੰਬਦੇ ਹੱਥਾਂ ਨਾਲ ਮਾਫੀ ਮੰਗੀ, ਆਪਣੀ ਪੱਗ ਲਾਹ ਕੇ ਸਰਦਾਰ ਦੇ ਅੱਗੇ ਰੱਖੀ ਕਿ ਸਰਦਾਰਾ, ਜਵਾਕ ਅਣਜਾਣ ਹੈ, ਇਹਨੂੰ ਅਕਲ ਨਹੀਂ ਹੈ, ਇਹਨੇ ਗਲਤੀ ਕਰ ਲਈ ਹੈ, ਪਰ ਇਹਨੂੰ ਮਾਫ ਕਰ ਦੇ। ਘਰ ਦੀਆਂ ਔਰਤਾਂ ਵੀ ਜਾ ਕੇ ਵਾਸਦੇਵ ਅੱਗੇ ਰੋਣ ਪਿੱਟਣ ਲੱਗ ਪਈਆਂ। ਚਲੋ ਸਰਦਾਰ ਬੋਲਿਆ ਤਾਂ ਕੁਛ ਨਾ, ਪਰ ਉਹਨੇ ਗੱਲ ਦਿਲ 'ਚ ਰੱਖੀ। ਤੇ ਜਦੋਂ ਛੇਆਂ ਮਹੀਨਿਆਂ ਬਾਅਦ ਫਸਲ ਆਈ ਤਾਂ ਵਾਸਦੇਵ ਦੇ ਗੁੰਡਿਆਂ ਨੇ ਇਹਨਾਂ ਨਾਲ ਧੱਕਾ ਕੀਤਾ। ਤੇ ਜਦੋਂ ਕਿਸ਼ਨਾ ਕੁਝ ਬੋਲਣ ਲੱਗਿਆ ਤੇ ਉਹ ਤਾਂ ਮੌਕਾ ਹੀ ਭਾਲਦੇ ਸੀ। ਖੇਤਾਂ 'ਚ ਕੰਮ ਕਰਦੇ ਕਿਸ਼ਨੇ ਨੂੰ ਢਾਹ ਕੇ ਕੁੱਟਿਆ ਉਹਨਾਂ ਨੇ, ਇੰਨਾ ਕੁ ਜ਼ਿਆਦਾ ਕੁੱਟਿਆ ਕਿ ਅਗਲੀਆਂ ਪਿਛਲੀਆਂ ਕਸਰਾਂ ਕੱਢ ਲਈਆਂ। ਤੇ ਜਦੋਂ ਕਿਸ਼ਨਾ ਅੱਧ ਮਰਿਆ ਜਿਹਾ ਹੋ ਗਿਆ ਤੇ ਉਦੋਂ ਚੱਕ ਕੇ ਪੁਲਿਸ ਨੂੰ ਫੜਾਤਾ ਤੇ ਤਿੰਨ ਚਾਰ ਦਿਨ ਥਾਣੇ 'ਚ ਲਿਜਾ ਕੇ ਪੁਲਿਸ ਉਹਦੇ ਘੋਟੇ ਲਾਉਂਦੀ ਰਹੀ। ਥਾਣੇ 'ਚ ਜਾ ਕੇ ਕਿਸ਼ਨੇ ਦੇ ਬਾਪੂ ਨੇ ਆਖਿਆ, ਪੁੱਤਰਾ ਸਰਦਾਰ ਤੋਂ ਮਾਫੀ ਮੰਗ ਲੈ, ਤੇਰੀ ਜਾਨ ਛੁੱਟ ਜੂਗੀ, ਨਹੀਂ ਸਾਰੀ ਉਮਰ ਇਹ ਜੇਲ੍ਹ ਦੀਆਂ ਕੋਠੜੀਆਂ 'ਚ ਸੜਦਾ ਮਰ ਜਾਏਗਾ। ਪਰ ਕਿਸ਼ਨਾ ਆਪਣੀ ਜਿੱਦ ਤੇ ਅੜਿਆ ਰਿਹਾ, ਉਹਨੇ ਪਿੰਡ ਵਾਲੇ ਸਰਦਾਰ ਤੋਂ ਮਾਫੀ ਨਹੀਂ ਮੰਗੀ। ਤੇ ਅਖੀਰ ਜਦੋਂ ਕਾਫੀ ਸਮੇਂ ਬਾਅਦ ਕਿਸ਼ਨਾ ਥਾਣੇ 'ਚੋਂ ਛੁੱਟ ਕੇ ਪਿੰਡ ਆਇਆ ਤਾਂ ਉਹਨੇ ਮਨ 'ਚ ਪੱਕੀ ਸਹੁੰ ਖਾ ਲਈ ਕਿ ਇਹ ਵਾਸਦੇਵ ਨੂੰ ਮਾਰਨਾ ਹੀ ਮਾਰਨਾ। ਇੱਕ ਦਿਨ ਕਿਸ਼ਨੇ ਨੇ ਪੂਰੀ ਤਿਆਰੀ ਕੀਤੀ ਕਿ ਅੱਜ ਜਾ ਕੇ ਸਰਦਾਰ ਉਹਦੀ ਹਵੇਲੀ 'ਚ ਮਾਰ ਦੇਣਾ। ਪੂਰੀ ਤਿਆਰੀ ਕਰਕੇ ਤੁਰ ਗਿਆ। ਗਾਂਹ ਜਦੋਂ ਹਵੇਲੀ 'ਚ ਪਹੁੰਚਿਆ, ਮੈਂ ਸਰਦਾਰ ਨੂੰ ਮਿਲਣਾ, ਤਾਂ ਸਰਦਾਰਨੀ ਨੇ ਆਖਿਆ ਕਿ ਸਰਦਾਰ ਸਾਹਿਬ ਤਾਂ ਸ਼ਿਕਾਰ ਖੇਡਣ ਗਏ ਹੋਏ ਆ, ਜਦੋਂ ਵਾਪਸ ਆਏ ਉਦੋਂ ਆ ਜਾਵੀਂ। ਪਰ ਕਿਸ਼ਨਾ ਗੁੱਸੇ 'ਚ ਇੰਨਾ ਉਬਲੀ ਜਾਂਦਾ ਸੀ ਕਿ ਉਸ ਨੇ ਸਰਦਾਰਨੀ ਦੇ ਕੰਨ 'ਚੋਂ ਇੱਕ ਡੰਡੀ ਲਾਹ ਲਈ। ਸਰਦਾਰਨੀ ਨੇ ਮਿੰਨਤਾਂ ਕੀਤੀਆਂ, ਕਿਸ਼ਨਿਆ ਮੇਰੀ ਡੰਡੀ ਮੈਨੂੰ ਮੋੜ ਦੇ, ਜਿੰਨੇ ਪੈਸੇ ਚਾਹੀਦੇ ਆ ਲੈ ਜਾ, ਪਿੰਡ ਸ਼ਰੀਕੇ ਕਬੀਲੇ 'ਚ ਮੇਰੀ ਬੇਇੱਜ਼ਤੀ ਹੋਊਗੀ। ਪਰ ਕਿਸ਼ਨਾ ਕਹਿੰਦਾ, ਸਰਦਾਰਨੀਏ, ਵੱਡੇ ਮਰਦ ਵਾਸਦੇਵ ਨੂੰ ਕਹਿ ਦੀਂ ਕਿ ਮੇਰੇ ਕੋਲੋਂ ਆ ਕੇ ਤੇਰੀ ਡੰਡੀ ਮੁੜਾ ਕੇ ਲੈ ਜੇ। ਤੇ ਇਹ ਸੋਨੇ ਦੀ ਡੰਡੀ ਲਾਹ ਕੇ ਕਿਸ਼ਨਾ ਘਰੇ ਨਹੀਂ ਆਇਆ। ਘਰਦਿਆਂ ਨੂੰ ਸੁਨੇਹਾ ਭਿਜਵਾਤਾ ਕਿ ਬਾਪੂ ਤੇਰਾ ਪੁੱਤ ਲੰਮੀਆਂ ਵਾਟਾਂ ਤੇ ਚਲਿਆ ਗਿਆ, ਹੁਣ ਪਿੱਛੇ ਮੁੜਨ ਦੇ ਰਾਹ ਬੰਦ ਹੋ ਗਏ ਐ, ਆਪਣਾ ਤੇ ਮੇਰੇ ਟੱਬਰ ਦਾ ਖਿਆਲ ਰੱਖੀਂ। ਤੇ ਜਾ ਕੇ ਡਾਕੂਆਂ ਨਾਲ ਰਲ ਗਿਆ ਕਿਸ਼ਨਾ। ਤੇ ਕੁਝ ਸਮੇਂ ਬਾਅਦ ਇਸੇ ਮੌੜਾਂ ਪਿੰਡ ਚੋਂ ਇੱਕ ਬਰਾਤ ਚੜ੍ਹੀ ਬਾਣੀਆਂ ਦੀ। ਇਹ ਬਾਣੀਆਂ ਵੀ ਵਾਸਦੇਵ ਸਰਦਾਰ ਦਾ ਚਮਚਾ ਸੀ। ਇਹਨੇ ਵੀ ਕੁਝ ਪੈਸੇ ਲੈਣੇ ਸੀ ਕਿਸ਼ਨੇ ਕੇ ਟੱਬਰ ਤੋਂ। ਇਹ ਵੀ ਉਹਨਾਂ ਦੇ ਵਿਹੜੇ 'ਚ ਜਾ ਜਾ ਕੇ ਧਮਕੀਆਂ ਦਿੰਦਾ ਹੁੰਦਾ ਸੀ। ਤੇ ਜੱਟ ਤਾਂ ਕਦੇ ਰੱਬ ਦੀ ਧਮਕੀ ਨਹੀਂ ਜਰਦਾ, ਇਹ ਤਾਂ ਫੇਰ ਬਾਣੀਆਂ ਹੋ ਕੇ ਉਹਨਾਂ ਦੇ ਬਾਰ 'ਚ ਜਾਂਦਾ ਸੀ। ਜਦੋਂ ਇਹਦੇ ਮੁੰਡੇ ਦੀ ਜੰਨ ਚੜ੍ਹੀ ਤਾਂ ਕਿਸ਼ਨੇ ਨੇ ਆਪਣੇ ਸਾਥੀਆਂ ਨਾਲ ਇਹ ਲਾਲਿਆਂ ਦੀ ਜੰਨ ਲੁੱਟ ਲਈ। ਪਿੰਡ 'ਚ ਹਾਹਾਕਾਰ ਮੱਚ ਗਈ। ਪਰ ਇੱਥੇ ਵਾਸਦੇਵ ਸਰਦਾਰ ਨੂੰ ਮੌਕਾ ਮਿਲ ਗਿਆ। ਉਸ ਨੂੰ ਪਤਾ ਸੀ ਕਿ ਕਿਸ਼ਨਾ ਇੱਕ ਦਿਨ ਮੈਨੂੰ ਮਾਰੂਗਾ ਜ਼ਰੂਰ। ਉਸ ਨੇ ਪਿੰਡ ਦੀ ਸੁਰੱਖਿਆ ਦਾ ਬਹਾਨਾ ਬਣਾ ਕੇ ਜੀਂਦ ਵਾਲੇ ਮਹਾਰਾਜੇ ਰਣਵੀਰ ਸਿੰਘ ਨੂੰ ਕਹਿ ਕੇ ਪਿੰਡ ਮੌੜਾਂ 'ਚ ਪੁਲਿਸ ਦੀ ਪੱਕੀ ਚੌਂਕੀ ਬਿਠਾਤੀ ਤੇ ਚੌਂਕੀ ਵਾਲਿਆਂ ਨੇ ਕਿਸ਼ਨੇ ਦੇ ਸਾਰੇ ਪਰਿਵਾਰ ਨੂੰ ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰਤਾ। ਤੇ ਚੌਂਕੀ ਵਾਲੇ ਥਾਣੇਦਾਰ ਨੇ ਕਿਸ਼ਨੇ ਦੀ ਮਾਂ ਸੰਤ ਕੌਰ ਦੀ ਜ਼ਿਆਦੇ ਬੇਇੱਜ਼ਤੀ ਕੀਤੀ ਤੇ ਮਾਤਾ ਦੀ ਗੁੱਤ ਨੂੰ ਵਟਾ ਦੇ ਕੇ ਥਾਣੇਦਾਰ ਕਹਿੰਦਾ, ਜਾਂ ਤਾਂ ਆਪਣੇ ਪੁੱਤ ਕਿਸ਼ਨੇ ਨੂੰ ਪੇਸ਼ ਕਰਾ ਦੇ ਤੇ ਨਹੀਂ ਸਾਰੇ ਟੱਬਰ ਨੂੰ ਮਾਰ ਦਿਆਂਗੇ, ਤੁਹਾਡੇ ਚੁੱਲ੍ਹਿਆਂ 'ਚ ਘਾਹ ਹਰਾ ਹੋ ਜਾਊਗਾ। ਇਸ ਗੱਲ ਦੀ ਖਬਰ ਵੀ ਕਿਸੇ ਨੇ ਕਿਸ਼ਨੇ ਨੂੰ ਕਰਤੀ ਕਿ ਤੇਰੀ ਮਾਤਾ ਦੀ ਅੱਜ ਬਾਹਲੀ ਬੇਇੱਜ਼ਤੀ ਕਰਕੇ ਗਿਆ ਥਾਣੇਦਾਰ। ਅੱਗ ਲੱਗ ਉੱਠੀ ਇਸ ਮਰਦ ਨੂੰ। ਆਪਣੇ ਸਾਥੀਆਂ ਨੂੰ ਤਿਆਰ ਕੀਤਾ ਕਿ ਵਾਸਦੇਵ ਤਾਂ ਮੈਂ ਮਾਰਨਾ ਹੀ ਹੈ, ਪਰ ਆਜੋ ਅੱਜ ਪਹਿਲਾਂ ਉਸ ਥਾਣੇਦਾਰ ਦਾ ਕੰਡਾ ਕੱਢੀਏ, ਉਹਦੀ ਹਿੰਮਤ ਕਿਵੇਂ ਹੋਈ ਕਿ ਮੇਰੀ ਮਾਂ ਦੀ ਗੁੱਤ ਫੜ ਸਕੇ। ਆਪਣੇ ਸਾਰੇ ਜੱਥੇ ਨੂੰ ਨਾਲ ਲੈ ਕੇ ਪਿੰਡ ਮੌੜਾਂ 'ਚ ਬਣੀ ਹੋਈ ਚੌਂਕੀ ਤੇ ਕਿਸ਼ਨੇ ਨੇ ਧਾਵਾ ਬੋਲਤਾ ਤੇ ਚੌਂਕੀ ਵਾਲੇ ਸਾਰੇ ਸਿਪਾਹੀਆਂ ਨੂੰ ਇੱਕੇ ਦਮ ਹੀ ਮਾਰਤਾ, ਚੌਂਕੀ ਖਾਲੀ ਕਰਤੀ ਕਿਸ਼ਨੇ ਨੇ। ਤੇ ਜਿਹੜੀ ਜੀਂਦ ਵਾਲੇ ਮਹਾਰਾਜੇ ਨੇ ਸਪੈਸ਼ਲ ਗਾਰਡ ਦਿੱਤੀ ਸੀ ਵਾਸਦੇਵ ਨੂੰ ਉਹਦੀ ਸੁਰੱਖਿਆ ਕਰਨ ਵਾਸਤੇ, ਜਦੋਂ ਚੌਂਕੀ ਖਾਲੀ ਹੋ ਗਈ ਉਹਦੇ ਵਾਲੀ ਗਾਰਡ ਭੱਜ ਕੇ ਚੌਂਕੀ 'ਚ ਆ ਗਈ ਕਿ ਕਿਤੇ ਚੌਂਕੀ 'ਚੋਂ ਡਾਕੂ ਅਸਲਾ ਨਾ ਲੁੱਟ ਕੇ ਲੈ ਜਾਣ। ਵਾਸਦੇਵ ਕੱਲਾ ਆਪਣੀ ਹਵੇਲੀ 'ਚ ਰਹਿ ਗਿਆ ਤੇ ਕਿਸ਼ਨੇ ਨੂੰ ਪਤਾ ਲੱਗ ਗਿਆ ਕਿ ਉਹਦੇ ਵਾਲੇ ਬਾਡੀਗਾਰਡ ਤਾਂ ਚੌਂਕੀ 'ਚ ਪਹੁੰਚ ਗਏ। ਕਿਸ਼ਨੇ ਦੇ ਸਾਥੀ ਉਹਨਾਂ ਨਾਲ ਮੁਕਾਬਲਾ ਕਰੀ ਗਏ ਤੇ ਦੂਜੇ ਪਾਸੇ ਦੀ ਹਵੇਲੀ ਦੀ ਕੰਧ ਟੱਪ ਕੇ ਕਿਸ਼ਨਾ ਵਾਸਦੇਵ ਸਰਦਾਰ ਦੀ ਹਵੇਲੀ 'ਚ ਵੜ ਗਿਆ। ਜਾਣ ਸਾਰ ਵਾਸਦੇਵ ਸਰਦਾਰ ਨੂੰ ਗਲਾਵੇਂ ਤੋਂ ਫੜ ਕੇ ਤਾਂਹ ਚੱਕਤਾ ਕਿਸ਼ਨੇ ਨੇ, ਕਿਉਂਕਿ ਕਿਸ਼ਨਾ ਪਹਿਲੇ ਸਮਿਆਂ 'ਚ ਭਲਵਾਨੀ ਕਰਦਾ ਹੁੰਦਾ ਸੀ, ਚੰਗੇ ਤਕੜੇ ਨਰੋਏ ਸਰੀਰ ਦਾ ਮਾਲਕ ਸੀ। ਚਪੇੜਾਂ ਮਾਰ-ਮਾਰ ਮੂੰਹ ਸਜਾਤਾ ਵਾਸਦੇਵ ਦਾ। ਪਰ ਵਾਸਦੇਵ ਕੰਬਦੇ ਹੱਥਾਂ ਨਾਲ ਮਿੰਨਤਾਂ ਕਰੀ ਗਿਆ ਤੇ ਕਿਸ਼ਨਾ ਉਹਦੀਆਂ ਵੱਖੀਆਂ 'ਚ ਹੂਰੇ ਮਾਰਦਾ ਰਿਹਾ। ਪਰ ਕਿਸ਼ਨੇ ਕੋਲੇ ਜ਼ਿਆਦਾ ਟਾਈਮ ਨਹੀਂ ਸੀ। ਉਸ ਨੇ ਪਿਛਲੀਆਂ ਗੱਲਾਂ ਯਾਦ ਕਰਾ ਕੇ ਵਾਸਦੇਵ ਦੀ ਛਾਤੀ 'ਚ ਗੋਲੀ ਮਾਰ ਕੇ ਉਹਨੂੰ ਉੱਥੇ ਹੀ ਢੇਰ ਕਰਤਾ। ਤੇ ਹਵੇਲੀ 'ਚ ਹੀ ਜਿਹੜਾ ਇੱਕ ਗੀਰਾ ਲੱਗਿਆ ਵਾ ਸੀ ਪਾਥੀਆਂ, ਉਹਦੇ ਵਿੱਚ ਸਿੱਟ ਕੇ ਮਿੱਟੀ ਦਾ ਤੇਲ ਪਾ ਕੇ ਵਾਸਦੇਵ ਨੂੰ ਅੱਗ ਲਾ ਕੇ ਕਿਸ਼ਨਾ ਭੱਜ ਗਿਆ। ਜਦੋਂ ਨੂੰ ਵਾਸਦੇਵ ਦੇ ਬਾਡੀਗਾਰਡ ਘਰੇ ਮੁੜ ਕੇ ਆਏ, ਉਦੋਂ ਨੂੰ ਵਾਸਦੇਵ ਦਾ ਅੱਧ ਮੱਚਿਆ ਜਿਹਾ ਸਰੀਰ ਘੀਰੇ 'ਚ ਪਿਆ ਧੁਖੀ ਜਾਂਦਾ ਸੀ। ਪਰ ਇਹ ਵਾਸਦੇਵ ਸਰਦਾਰ ਦਾ ਕਤਲ ਸਿੱਧਾ ਜੀਂਦ ਰਿਆਸਤ ਨੂੰ ਚੈਲੰਜ ਸੀ। ਜੀਂਦ ਰਾਜੇ ਦੀਆਂ ਅੱਖਾਂ 'ਚ ਖੂਨ ਉਤਰਿਆ ਆ ਕਿ ਸਾਡੀਆਂ ਜ਼ਮੀਨਾਂ 'ਚ ਦਿਹਾੜੀ ਕਰਕੇ ਰੋਟੀ ਖਾਣ ਵਾਲੇ ਲੋਕ ਜੇ ਸਾਨੂੰ ਹੀ ਅੱਖਾਂ ਦਿਖਾਉਣ ਲੱਗ ਪਏ ਤਾਂ ਫੇਰ ਸਾਡਾ ਰਾਜ ਕਿਹੜੇ ਕੰਮ ਦਾ। ਤੇ ਜੀਂਦ ਵਾਲੇ ਮਹਾਰਾਜੇ ਦੇ ਹੁਕਮ ਨਾਲ ਕਿਸ਼ਨੇ ਦਾ ਸਾਰਾ ਟੱਬਰ ਚੱਕ ਲਿਆ ਪੁਲਿਸ ਨੇ। ਘਰੇ ਆ ਕੇ ਹੀ ਇੰਨਾ ਕੁਟਾਪਾ ਚਾੜ੍ਹਿਆ ਕਿ ਔਰਤਾਂ ਦੀਆਂ ਚੀਕਾਂ ਨੇ ਕੰਧਾਂ ਕੰਬਣ ਲਾਤੀਆਂ। ਫੇਰ ਪੁਲਿਸ ਇਹਨਾਂ ਸਾਰਿਆਂ ਨੂੰ ਚੱਕ ਕੇ ਥਾਣੇ ਲੈ ਗਈ। ਕਿਸ਼ਨੇ ਦੇ ਛੋਟੇ ਭਰਾ ਜਿਉਣੇ ਤੇ ਬਾਪੂ ਖੜਕ ਸਿੰਘ ਦਾ ਘੋਟੇ ਲਾ ਲਾ ਕੇ ਹੱਡੀਆਂ ਨਾਲੋਂ ਮਾਸ ਅੱਡ ਕਰਤਾ ਪੁਲਿਸ ਨੇ। ਤੇ ਕਿਸ਼ਨੇ ਦੀ ਘਰਵਾਲੀ ਤੇ ਮਾਤਾ ਸੰਤ ਕੌਰ ਨੂੰ ਇੰਨਾ ਕੁ ਜ਼ਿਆਦਾ ਜਲੀਲ ਕੀਤਾ ਕਿ ਪਿੰਡ ਦੇ ਪਤਵੰਤੇ ਲੋਕ ਵੀ ਥਾਣੇ 'ਚ ਜਾ ਕੇ ਮਿੰਨਤਾਂ ਕਰਦੇ ਰਹੇ ਕਿ ਤੁਸੀਂ ਕਿਸ਼ਨੇ ਨੂੰ ਫੜ ਕੇ ਜਿਹੜੀ ਸਜ਼ਾ ਮਰਜ਼ੀ ਦੇ ਦਿਓ, ਇਹਨਾਂ ਗਰੀਬਾਂ ਤੇ ਕਿਉਂ ਤਸ਼ੱਦਦ ਕਰਦੇ ਆ। ਜਿਉਣਾ ਤਾਂ ਆਪ ਵਿਚਾਰਾ ਖੇਤੀ ਕਰਕੇ ਟੱਬਰ ਦਾ ਢਿੱਡ ਪਾਲਦਾ ਹੈ, ਇਹਨਾਂ ਔਰਤਾਂ ਦਾ ਕੀ ਕਸੂਰ ਹੈ। ਪਰ ਪੁਲਿਸ ਵਾਲਿਆਂ ਨੇ ਇੱਕ ਨਹੀਂ ਸੁਣੀ। ਸਾਰੇ ਟੱਬਰ ਨੂੰ ਇੰਨਾ ਕੁ ਜ਼ਿਆਦਾ ਟੌਰਚਰ ਕੀਤਾ ਕਿ ਇਹਨਾਂ ਨੂੰ ਖੂਨ ਦੀਆਂ ਉਲਟੀਆਂ ਆਉਣ ਲੱਗ ਗਈਆਂ। ਠੁੱਡੇ ਮਾਰ-ਮਾਰ ਕੇ ਕੁੜੀਆਂ ਦੀਆਂ ਵੀ ਪਸਲੀਆਂ ਅੰਦਰ ਪਾਤੀਆਂ ਸੀ ਪੁਲਿਸ ਵਾਲਿਆਂ ਨੇ। ਤੇ ਪਿੰਡ ਵਾਲਿਆਂ ਮੂਹਰੇ ਇੱਕੋ ਹੀ ਬਹਾਨਾ ਬਣਾਇਆ ਕਿ ਕਿਸ਼ਨਾ ਪੇਸ਼ ਕਰਾ ਦਿਓ ਤੇ ਸਾਰੇ ਟੱਬਰ ਨੂੰ ਲੈ ਜਾਓ। ਹੁਣ ਕਿਸ਼ਨੇ ਨੂੰ ਕੌਣ ਪੇਸ਼ ਕਰਾ ਸਕਦਾ ਸੀ? ਟੱਬਰ ਕਈ ਮਹੀਨੇ ਥਾਣਿਆਂ ਦੀ ਖੱਜਲ ਖੁਆਰੀ 'ਚ ਰੁਲਦਾ ਰਿਹਾ। ਪਿਛਲਾ ਡੰਗਰ ਵੱਛਾ ਵੀ ਪੁਲਿਸ ਨੇ ਖੋਲ੍ਹਤਾ ਤੇ ਵਾਕਿਆ ਹੀ ਉਹਨਾਂ ਦੇ ਚੁੱਲ੍ਹਿਆਂ ਉੱਗਿਆ ਆਇਆ ਸੀ। ਇਸ ਕੁੱਟ, ਦੁੱਖ, ਬੇਇੱਜ਼ਤੀ ਤੇ ਤਾਨਿਆਂ ਤੋਂ ਤੰਗ ਆ ਕੇ ਕਿਸ਼ਨੇ ਦੀ ਮਾਂ ਸੰਤ ਕੌਰ ਰੱਬ ਨੂੰ ਪਿਆਰੀ ਹੋ ਗਈ। ਬਾਪੂ ਸਦਾ ਵਾਸਤੇ ਮੰਜੇ ਤੇ ਪੈ ਗਿਆ ਤੇ ਪੁਲਿਸ ਰੋਜ਼ ਆਨੇ ਬਹਾਨੇ ਘਰੇ ਗੇੜਾ ਮਾਰਨ ਲੱਗ ਪਈ। ਤੇ ਸਰਕਾਰ ਨੇ ਕਈ ਟੌਟ ਤੇ ਸੂਹੀਏ ਵੀ ਪਿੰਡ 'ਚ ਛੱਡੇ ਕਿ ਜੇ ਕਿਸ਼ਨਾ ਰਾਤ ਬਰਾਤੇ ਵੀ ਘਰੇ ਆਵੇ ਤੁਸੀਂ ਨਿਗਾਹ ਰੱਖਿਓ, ਉਹਨੂੰ ਜਿਉਂਦੇ ਨੂੰ ਜਾਣ ਨਹੀਂ ਦੇਣਾ। ਪਰ ਕਿਸ਼ਨਾ ਪਿੰਡ ਤਾਂ ਨਹੀਂ ਆਇਆ, ਪਰ ਉਸ ਨੇ ਡਾਕੇ ਮਾਰ-ਮਾਰ ਕੇ ਝੜੀ ਲਗਾ ਦਿੱਤੀ। ਅੰਗਰੇਜ਼ਾਂ ਦੇ ਰਾਜਿਆਂ ਦੇ ਨੱਕ 'ਚ ਦਮ ਲਿਆ ਦਿੱਤਾ। ਕੱਲੇ ਸੰਗਰੂਰ ਬਰਨਾਲਾ ਵਾਲੀ ਸਾਈਡ ਤੇ ਹੀ ਡਾਕੇ ਨਹੀਂ ਮਾਰੇ, ਉਹਨੇ ਦੁਆਬੇ 'ਚ ਵੀ ਡਾਕੇ ਮਾਰੇ, ਅੰਗਰੇਜ਼ਾਂ ਦੇ ਰਾਜ ਵਾਲੇ ਲੁਧਿਆਣੇ ਸ਼ਹਿਰ 'ਚ ਵੀ ਡਾਕੇ ਮਾਰੇ। ਘੜਾਮ ਦੇ ਸ਼ਾਹੂਕਾਰ ਤੇ ਸੁਨਾਮ ਦੇ ਭਾਵੜੇ ਵੀ ਲੁੱਟੇ। ਕਈ ਸੂਦਖੋਰ ਬਾਣੀਆਂ ਦੀਆਂ ਵਹੀਆਂ ਪਾੜੀਆਂ, ਕਈ ਸੁਨਿਆਰਿਆਂ ਦੀਆਂ ਜੰਜਾਂ ਲੁੱਟੀਆਂ। ਸਰਕਾਰ ਇਹਨੂੰ ਫੜ ਤਾਂ ਨਹੀਂ ਸਕੀ, ਪਰ ਇਹਦੇ ਸਿਰ ਤੇ ਵੱਡੇ ਵੱਡੇ ਇਨਾਮ ਰੱਖਤੇ, ਜਿਹੜਾ ਕਿਸ਼ਨੇ ਨੂੰ ਫੜਾਊਗਾ ਉਹਨੂੰ ਮੁਰੱਬਿਆਂ ਦੇ ਮੁਰੱਬੇ ਜ਼ਮੀਨ ਦਿੱਤੀ ਜਾਊਗੀ। ਲੋਕਾਂ ਦੇ ਅੰਦਰ ਲਾਲਚ ਪੈਦਾ ਕਰਤਾ। ਪਰ ਕਿਸ਼ਨਾ ਜਿਹੜੇ ਡਾਕੇ ਮਾਰਦਾ ਸੀ, ਇਹ ਡਾਕਿਆਂ ਦੀ ਲੁੱਟ ਦਾ ਸਾਰਾ ਮਾਲ ਉਹ ਆਪਣੇ ਦੋ ਜਿਗਰੀ ਯਾਰਾਂ ਕੋਲੇ ਰੱਖਦਾ ਹੁੰਦਾ ਸੀ। ਇੱਕ ਸੀ ਪਿੰਡ ਖੜਿਆਲੇ ਵਾਲਾ ਜੈਮਲ ਤੇ ਦੂਜਾ ਸੀ ਪਿੰਡ ਹਰਿਆਓ ਦਾ ਅਹਿਮਦ ਡੋਗਰ। ਇਹ ਡਾਕੇ ਮਾਰ-ਮਾਰ ਉਹਨਾਂ ਕੋਲੇ ਮਾਲ ਰੱਖੀ ਗਿਆ। ਇਹਨੂੰ ਇਹ ਸੀ ਕਿ ਜਿੱਦੇ ਲੋੜ ਪਈ ਮੈਂ ਆਪਣਾ ਹਿੱਸਾ ਲੈ ਲੈਣਾ। ਪਰ ਅੰਤ ਨੂੰ ਜਦੋਂ ਕਿਸ਼ਨੇ ਦੇ ਪਰਿਵਾਰ ਨੂੰ ਪੁਲਿਸ ਜ਼ਿਆਦੇ ਤੰਗ ਕਰਨ ਲੱਗ ਪਈ ਤਾਂ ਕਿਸ਼ਨੇ ਨੇ ਕਿਸੇ ਦਲਾਲ ਨੂੰ ਸੰਨ੍ਹ 'ਚ ਪਾ ਕੇ ਪੁਲਿਸ ਨਾਲ ਗੰਢ ਤੁੱਪ ਕੀਤੀ ਤੇ ਆਪਣੇ ਸਾਰੇ ਮੁਕੱਦਮੇ ਨਿਬੇੜ ਕੇ ਅਮਰੀਕਾ ਚਲੇ ਜਾਣ ਦਾ ਮਨ ਬਣਾ ਲਿਆ। ਤੇ ਪੁਲਿਸ ਨੇ ਕਾਫੀ ਸਾਰੀ ਮਾਇਆ ਮੰਗੀ ਮਾਮਲਿਆਂ ਨੂੰ ਖੁਰਦ-ਬੁਰਦ ਕਰਨ ਵਾਸਤੇ। ਕਿਸ਼ਨੇ ਨੂੰ ਇਹ ਸੀ ਕਿ ਮੇਰੀ ਮਾਇਆ ਪਈ ਆ, ਮੈਂ ਲਿਆ ਕੇ ਇਹਨਾਂ ਨੂੰ ਉਹ ਮਾਇਆ ਲੈਣ ਵਾਸਤੇ ਕਿਸ਼ਨਾ ਸਭ ਤੋਂ ਪਹਿਲਾਂ ਖੜਿਆਲੇ ਵਾਲੇ ਜੈਮਲ ਦੇ ਘਰੇ ਗਿਆ। ਗੱਲਾਂ ਬਾਤਾਂ ਕਰਨ ਤੋਂ ਬਾਅਦ ਦੱਸਿਆ ਕਿ ਜਿਹੜਾ ਲੁੱਟ ਦਾ ਮਾਲ ਮੈਂ ਤੈਨੂੰ ਜਮ੍ਹਾਂ ਕਰਾਇਆ, ਉਹਦੇ ਚੋਂ ਆਪਣਾ ਹਿੱਸਾ ਰੱਖ ਕੇ ਬਾਕੀ ਮੈਨੂੰ ਦੇ ਦੇ, ਮੈਨੂੰ ਪੈਸੇ ਦੀ ਲੋੜ ਹੈ। ਪਰ ਜੈਮਲ ਤਾਂ ਪੈਰਾਂ ਤੇ ਪੈਣ ਦੇਵੇ ਕਿ ਕਿਸ਼ਨੇ, ਮੈਂ ਤਾਂ ਤੇਰਾ ਕੁਝ ਦੇਣਾ ਹੀ ਨਹੀਂ। ਕਿਸ਼ਨੇ ਨੂੰ ਪਤਾ ਲੱਗ ਗਿਆ ਕਿ ਪੈਸੇ ਮੁੱਕਰ ਗਿਆ, ਪਰ ਉਹ ਚੁੱਪ ਕਰ ਗਿਆ ਤੇ ਉੱਥੋਂ ਤੁਰ ਪਿਆ। ਗੱਲ ਆਈ ਗਈ ਹੋ ਗਈ। ਤਿੰਨਾਂ ਕੁ ਮਹੀਨਿਆਂ ਬਾਅਦ ਕਿਸ਼ਨੇ ਨੇ ਜੈਮਲ ਨੂੰ ਸੁਨੇਹਾ ਭੇਜਿਆ ਕਿ ਤੇਰੇ ਪਿੰਡ ਤੋਂ ਤਿੰਨ ਕੁ ਮੀਲ ਪਾਸੇ ਦੀ ਸੁਨਿਆਰਿਆਂ ਦੀ ਬਰਾਤ ਲੰਘਣੀ ਐ, ਆਪਾਂ ਲੁੱਟਣੀ ਐ, ਤਿਆਰੀ ਕਰ ਥਾਂ ਤੇ ਆ ਜਾ। ਲਾਲਚ ਵਿੱਚ ਆ ਕੇ ਜੈਮਲ ਉੱਥੇ ਪਹੁੰਚ ਗਿਆ। ਕਿਸ਼ਨੇ ਦੀ ਪਹਿਲਾਂ ਹੀ ਤਿਆਰੀ ਕਰੀ ਹੋਈ ਸੀ। ਪਿੰਡ ਖੜਿਆਲੇ ਤੋਂ ਤਿੰਨ ਕੁ ਮੀਲ ਦੂਰ ਗੋਲੀ ਮਾਰ ਕੇ ਜੈਮਲ ਨੂੰ ਪਾਰ ਬੁਲਾਤਾ ਤੇ ਜਾਂਦਾ ਹੋਇਆ ਕਿਸ਼ਨਾ ਉਹਦੇ ਘਰ ਵਾਲੀ ਨੂੰ ਕਹਿ ਕੇ ਗਿਆ ਕਿ ਟਿੱਬਿਆਂ 'ਚ ਵੱਡੇ ਮਰਦ ਦੀ ਲਾਸ਼ ਪਈ ਆ, ਚੱਕ ਲਿਆਇਓ। ਜੈਮਲ ਦੀ ਤੇ ਮੌਤ ਹੋ ਗਈ, ਪਰ ਅਹਿਮਦ ਡੋਗਰ ਇੱਥੋਂ ਸਤਰਕ ਹੋ ਗਿਆ। ਉਹਨੂੰ ਪਤਾ ਲੱਗ ਗਿਆ ਕਿ ਹੁਣ ਮੇਰੇ ਕੋਲੋਂ ਵੀ ਮਾਇਆ ਦਾ ਹਿਸਾਬ ਕਰਨ ਆਵੇਗਾ ਤੇ ਕਿਸ਼ਨਾ ਮਾਇਆ ਦਾ ਪ੍ਰਬੰਧ ਕਰ ਹੀ ਰਿਹਾ ਸੀ। ਇਹ ਕੁਝ ਸਮੇਂ ਬਾਅਦ ਪਿੰਡ ਹਰਿਆਓ ਅਹਿਮਦ ਡੋਗਰ ਦੇ ਘਰੇ ਗਿਆ। ਡੋਗਰ ਨੇ ਇਹਦਾ ਵਧੀਆ ਸਵਾਗਤ ਕੀਤਾ, ਸੋਹਣੀਆਂ ਗੱਲਾਂ ਕੀਤੀਆਂ ਤੇ ਕਿਸ਼ਨੇ ਦੀ ਹਰ ਇੱਕ ਗੱਲ 'ਚ ਹਾਮੀ ਭਰੀ। ਥੋੜ੍ਹੇ ਜਿਹੇ ਦਿਨਾਂ ਨੂੰ ਮਾਇਆ ਮੇਰੇ ਕੋਲ ਆ ਜਾਏਗੀ, ਮੇਰੀ ਅੱਗੇ ਕਿਸੇ ਕੋਲ ਸਾਂਭੀ ਹੋਈ ਸੀ, ਉਸ ਦਿਨ ਮੈਂ ਤੈਨੂੰ ਸਾਰਾ ਤੇਰਾ ਧਨ ਮਾਲ ਦੇ ਦਿਆਂਗਾ। ਤੇ ਮਿੱਠੀਆਂ ਗੋਲੀਆਂ ਦੇ ਕੇ ਅਹਿਮਦ ਡੋਗਰ ਨੇ ਕਿਸ਼ਨੇ ਨੂੰ ਉੱਥੋਂ ਵਿਦਾ ਕਰਤਾ। ਪਰ ਉਧਰ ਡੋਗਰ ਹੋਰ ਹੀ ਤਿਆਰੀ ਕਰੀ ਜਾਂਦਾ ਸੀ। ਕਾਫੀ ਸਮੇਂ ਬਾਅਦ ਡੋਗਰ ਨੇ ਚਤਰੇ ਨੂੰ ਸੁਨੇਹਾ ਭੇਜਿਆ ਕਿ ਕਿਸ਼ਨੇ ਨੂੰ ਕਹਿ ਮੈਨੂੰ ਡਸਕੇ ਆ ਕੇ ਮਿਲੇ। ਜਿਹੜਾ ਕਿਸ਼ਨੇ ਦਾ ਸਭ ਤੋਂ ਪੁਰਾਣਾ ਤੇ ਵਫਾਦਾਰ ਸਾਥੀ ਸੀ ਚਤਰਾ, ਇਹ ਮਜ਼੍ਹਬੀ ਸਿੱਖਾਂ ਦਾ ਮੁੰਡਾ ਸੀ ਤੇ ਮੁੱਢ ਤੋਂ ਲੈ ਕੇ ਕਿਸ਼ਨੇ ਦੇ ਨਾਲ ਹੀ ਸੀ। ਬਹੁਤ ਵਾਰੀ ਕਿਸ਼ਨੇ ਨੂੰ ਮੌਤ ਦੇ ਮੂੰਹ ਚੋਂ ਚਤਰੇ ਨੇ ਬਚਾਇਆ ਸੀ। ਕਿਸ਼ਨਾ ਵੀ ਚਤਰੇ ਨੂੰ ਆਪਣੇ ਭਰਾਵਾਂ ਤੋਂ ਵੱਧ ਸਮਝਦਾ ਸੀ। ਦਾਰੂ ਵੀ ਇਹ ਇੱਕ ਗਲਾਸੀ 'ਚ ਪੀਂਦੇ ਹੁੰਦੇ ਸੀ ਤੇ ਰੋਟੀ ਵੀ ਇੱਕੋ ਭਾਂਡੇ 'ਚ ਖਾਂਦੇ ਸੀ। ਤੇ ਅਹਿਮਦ ਡੋਗਰ ਨੂੰ ਪਤਾ ਸੀ ਕਿ ਚਤਰੇ ਦਾ ਆਖਿਆ ਕਿਸ਼ਨਾ ਮੋੜ ਨਹੀਂ ਸਕਦਾ, ਇਸ ਲਈ ਡੋਗਰ ਨੇ ਚਲਾਕੀ ਨਾਲ ਚਤਰੇ ਕੋਲੇ ਸੁਨੇਹਾ ਭੇਜਿਆ। ਇਹਨੇ ਸੁਨੇਹਾ ਕਿਸ਼ਨੇ ਨੂੰ ਦੇਤਾ ਤੇ ਕਿਸ਼ਨਾ ਅਹਿਮਦ ਡੋਗਰ ਨੂੰ ਮਿਲਣ ਵਾਸਤੇ ਡਸਕੇ ਨੂੰ ਤੁਰ ਪਿਆ। ਜਦੋਂ ਕਿਸ਼ਨਾ ਡਸਕੇ ਪਹੁੰਚਿਆ, ਅਹਿਮਦ ਡੋਗਰ ਨੇ ਭਰਵਾਂ ਸਵਾਗਤ ਕੀਤਾ। ਆਥਣ ਵੇਲੇ ਸ਼ਰਾਬ ਦੀਆਂ ਬੋਤਲਾਂ ਮੰਗਾ ਲਈਆਂ, ਮੀਟ ਧਰ ਲਿਆ। ਸ਼ਰਾਬ ਪੀਂਦੇ ਰਹੇ, ਮੀਟ ਖਾਂਦੇ ਰਹੇ, ਪਰ ਡੋਗਰ ਦੇ ਮਨ 'ਚ ਜਿਹੜੀ ਬੇਈਮਾਨੀ ਸੀ ਉਹ ਵੱਧ ਸ਼ਰਾਬ ਪਾ ਪਾ ਕੇ ਪਿਆਉਂਦਾ ਰਿਹਾ ਤੇ ਅੰਤ ਨੂੰ ਤੇ ਬੈਠਾ ਬੈਠਾ ਹੀ ਲੁਟਕ ਗਿਆ ਨਸ਼ੇ। ਤੇ ਅਹਿਮਦ ਡੋਗਰ ਫੁਰਤੀ ਨਾਲ ਉਸੇ ਵੇਲੇ ਉੱਠਿਆ, ਕੋਠੜੀ ਨੂੰ ਬੂਹਾ ਮਾਰ ਕੇ ਮੂਹਰੇ ਜਿੰਦਾ ਲਾਤਾ ਤੇ ਆਪ ਕਾਹਲੀ ਨਾਲ ਜਾ ਕੇ ਬੁਢਲਾਡੇ ਥਾਣੇ 'ਚ ਇਤਲਾਹ ਕਰ ਦਿੱਤੀ ਕਿ ਸਰਕਾਰ ਨੂੰ ਲੋੜੀਂਦਾ ਡਾਕੂ ਕਿਸ਼ਨਾ ਮੈਂ ਆਪਣੇ ਘਰੇ ਬੰਦ ਕੀਤਾ ਹੋਇਆ, ਉੱਥੋਂ ਜਾ ਕੇ ਫੜ ਲਿਆਓ। ਉਦੋਂ ਹੀ ਸਾਰੇ ਥਾਣੇ ਦੀ ਪੁਲਿਸ ਡਸ ਗਈ। ਨਸ਼ੇ 'ਚ ਪਏ ਹੋਏ ਕਿਸ਼ਨੇ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਜਦੋਂ ਪੁਲਿਸ ਕਿਸ਼ਨੇ ਨੂੰ ਲਈ ਜਾਂਦੀ ਸੀ ਤਾਂ ਉਸ ਨੇ ਇੱਕ ਗੱਲ ਆਖੀ ਸੀ, ਡੋਗਰਾ, ਤੇਰੇ ਤੋਂ ਬਦਲਾ ਜ਼ਰੂਰ ਲਵਾਂਗਾ। ਕਿਸ਼ਨੇ ਨੂੰ ਫੜ ਕੇ ਪਟਿਆਲੇ ਲਿਆਂਦਾ ਗਿਆ। ਉਸਨੇ ਅੰਨ੍ਹਾ ਤਸ਼ੱਦਦ ਕੀਤਾ ਕਿਸ਼ਨੇ ਤੇ। ਖੁਸ਼ੀ 'ਚ ਡੋਗਰ ਦਾ ਪੱਬ ਜ਼ਮੀਨ ਤੇ ਨਹੀਂ ਸੀ ਲੱਗ ਰਿਹਾ। ਇੱਧਰ ਕਿਸ਼ਨੇ ਦਾ ਘਰ ਵੀ ਬਰਬਾਦ ਹੋ ਗਿਆ ਸੀ, ਕਿਸ਼ਨੇ ਦੀ ਜ਼ਿੰਦਗੀ ਵੀ ਬਰਬਾਦ ਹੋ ਗਈ ਸੀ। ਉਹ ਅੰਦਾਜ਼ਾ ਲਾ ਲੈਣਾ ਚਾਹੀਦਾ ਕਿ ਕਿਸ਼ਨਾ ਕਿੱਡਾ ਕੁ ਵੱਡਾ ਡਾਕੂ ਸੂਰਮਾ ਸੀ। ਜਦੋਂ ਡਸਕੇ 'ਚੋਂ ਕਿਸ਼ਨਾ ਫੜਿਆ, ਪਟਿਆਲੇ ਦੇ ਮਹਾਰਾਜੇ ਨੂੰ, ਜੀਂਦ ਦੇ ਮਹਾਰਾਜੇ ਨੂੰ, ਪੰਜਾਬ ਦੇ ਗਵਰਨਰ ਨੂੰ, ਦਿੱਲੀ ਦੇ ਅੰਗਰੇਜ਼ ਉੱਚ ਅਫਸਰ, ਇੰਗਲੈਂਡ 'ਚ ਬੈਠੀ ਹੋਈ ਮਲਕਾ ਵਿਕਟੋਰੀਆ ਨੂੰ ਵੀ ਖਬਰਾਂ ਪਹੁੰਚਾਈਆਂ ਕਿ ਪਿੰਡ ਮੌੜਾਂ ਵਾਲਾ ਕਿਸ਼ਨਾ ਪੁਲਿਸ ਨੇ ਜਿਉਂਦਾ ਗ੍ਰਿਫਤਾਰ ਕਰ ਲਿਆ। ਪੁਲਿਸ ਕੁੱਟ-ਕੁੱਟ ਕੇ ਕਿਸ਼ਨੇ ਦੇ ਹੱਡ ਪੋਲੇ ਕਰਦੀ ਰਹੀ ਤੇ ਕਿਸ਼ਨੇ ਤੇ ਮੁਕੱਦਮਾ ਚੱਲ ਪਿਆ ਤੇ ਮੁਕੱਦਮੇ ਦੇ ਵਿੱਚ ਇਸ ਨੂੰ ਕਾਲੇ ਪਾਣੀ ਦੀ ਸਜ਼ਾ ਸੁਣਾ ਦਿੱਤੀ। ਉਸ ਵੇਲੇ ਕਾਲੇ ਪਾਣੀ ਦੀ ਸਜ਼ਾ ਦਾ ਮਤਲਬ ਸੀ ਕਿ ਜਿਹੜਾ ਬੰਦਾ ਉੱਥੋਂ ਚਲਿਆ ਗਿਆ, ਉਹਦੇ ਵਾਪਸ ਆਉਣ ਦੀਆਂ ਉਮੀਦਾਂ ਤਕਰੀਬਨ ਖਤਮ ਹੋ ਜਾਂਦੀਆਂ ਸੀ। ਕਿਸ਼ਨੇ ਦਾ ਜਿਹੜਾ ਜਿਗਰੀ ਯਾਰ ਸੀ ਚਤਰਾ, ਉਹਦੇ ਮਨ 'ਚ ਬਦਲੇ ਦੀ ਅੱਗ ਬਲਦੀ ਰਹੀ ਕਿ ਜੇ ਮੈਂ ਕਿਸ਼ਨੇ ਨੂੰ ਸੁਨੇਹਾ ਦਿੱਤਾ, ਉਹ ਡਸ ਕੇ ਗਿਆ ਤਾਂ ਡੋਗਰ ਨੇ ਗ੍ਰਿਫਤਾਰ ਕਰਵਾਇਆ। ਮਨ 'ਚ ਵੀ ਅੱਗ ਬਲ ਉੱਠੀ ਕਿ ਮੇਰੇ ਭਰਾ ਨਾਲ ਯਾਰ ਮਾਰ ਹੋ। ਜਦੋਂ ਜਿਉਣਾ ਆਪਣੇ ਭਰਾ ਵਾਲੇ ਰਾਹ ਤੇ ਤੁਰਿਆ, ਸਾਰਿਆਂ ਤੋਂ ਪਹਿਲਾਂ ਚਤਰੇ ਨੇ ਜਿਉਣੇ ਦਾ ਸਾਥ ਦਿੱਤਾ। ਬਚਨ ਕੀਤਾ ਸੀ, ਜਿਉਣਿਆ, ਜਿੱਦੇ ਡੋਗਰ ਨੂੰ ਮਾਰਨ ਜਾਣਾ ਕੱਲਾ ਨਾ ਜਾਈਂ, ਤੇਰੇ ਨਾਲ ਚੱਲਾਂਗਾ ਕਿ ਮੈਂ ਆਪਣੀਆਂ ਅੱਖਾਂ ਦੇ ਸਾਹਮਣੇ ਉਸ ਦੁਸ਼ਟ ਨੂੰ ਮਰਦਾ ਵੇਖਣਾ ਚਾਹੁੰਦਾ। ਜਦੋਂ ਜਿਉਣਾ ਇਸ ਰਾਹ ਤੇ ਤੁਰ ਪਿਆ, ਹੁਣ ਕਿਸ਼ਨੇ ਦਾ ਇੱਕੋ ਇੱਕ ਮੁੰਡਾ ਸੀ ਨਰੈਣਾ। ਉਹ ਪਿਓ ਜੇਲ੍ਹ 'ਚ ਸੀ, ਚਾਚਾ ਡਾਕੂ ਬਣ ਗਿਆ, ਫਿਰ ਨਰੈਣਾ ਕਿਵੇਂ ਘਰੇ ਰਹਿ ਸਕਦਾ ਸੀ? ਉਸਨੇ ਵੀ ਮੋਢੇ ਬੰਦੂਕ ਪਾ ਲਈ ਤੇ ਆਪਣੇ ਚਾਚੇ ਜੱਟ ਜਿਉਣੇ ਮੌੜ ਦੇ ਨਾਲ ਤੁਰ ਪਿਆ। ਵੀਡੀਓ 'ਚ ਦੇਖਿਆ ਕਿ ਜਿਉਣਾ ਮੌੜ ਤਾਂ ਨੈਣਾ ਦੇਵੀ ਤੋਂ ਗ੍ਰਿਫਤਾਰ ਹੋ ਗਿਆ। ਜਦੋਂ ਉੱਥੇ ਪੁਲਿਸ ਨਾਲ ਮੁਕਾਬਲਾ ਹੋਇਆ ਤਾਂ ਜਿਉਣੇ ਦਾ ਭਤੀਜਾ ਨਰੈਣਾ ਆਪਣੇ ਚਾਚੇ ਦਾ ਸਾਥ ਦਿੰਦਾ ਹੋਇਆ ਉੱਥੇ ਹੀ ਪੂਰਾ ਹੋ ਗਿਆ ਸੀ। ਜਿਉਣੇ ਦਾ ਤੇ ਕਿਸ਼ਨੇ ਦਾ ਜਿਹੜਾ ਸਭ ਤੋਂ ਵਫਾਦਾਰ ਸਾਥੀ ਸੀ ਚਤਰਾ, ਇਸ ਨੇ ਜਿਉਣੇ ਮੌੜ ਦੀ ਪਰਚੀ ਲਿਖ ਕੇ ਆਪਣੀ ਜੇਬ 'ਚ ਪਾ ਲਈ। ਜਿਉਣੇ ਮੌੜ ਨਾਲ ਵਫਾਦਾਰੀ ਨਿਭਾਉਂਦਾ ਹੋਇਆ ਇਹ ਵੀ ਪੁਲਿਸ ਮੁਕਾਬਲੇ ਵਿੱਚ ਨੈਣਾ ਦੇਵੀ ਪੂਰਾ ਹੋ ਗਿਆ ਸੀ। ਜਦੋਂ ਪੁਲਿਸ ਨੇ ਇਸ ਦੀ ਤਲਾਸ਼ੀ ਲਈ, ਇਹਦੀ ਜੇਬ 'ਚੋਂ ਜਿਉਣੇ ਮੌੜ ਦੀ ਪਰਚੀ ਨਿਕਲੀ ਤਾਂ ਚਤਰੇ ਨੂੰ ਜੱਟ ਜਿਉਣਾ ਮੌੜ ਸਮਝ ਕੇ ਉੱਥੇ ਹੀ ਸੰਸਕਾਰ ਤੇ ਉਸ ਦੀ ਸਮਾਧ ਬਣਾ ਦਿੱਤੀ, ਜਿਸ ਨੂੰ ਦੁਨੀਆ ਅੱਜ ਤੱਕ ਜੱਟ ਜਿਉਣੇ ਮੌੜ ਦੀ ਸਮਾਧ ਆਖਦੀ ਹੈ। ਪਰ ਕਦੇ ਸਰਕਾਰਾਂ ਦੀ ਈਨ ਨਹੀਂ ਮੰਨੀ। ਇੱਕੇ ਘਰ ਦੇ ਤਿੰਨ ਪੁੱਤ ਕਿਸ਼ਨਾ ਸੂਰਮਾ, ਜਿਉਣਾ ਮੌੜ ਤੇ ਨਰੈਣਾ ਸਰਕਾਰੀ ਸਿਸਟਮ ਨਾਲ ਲੜਦੇ ਹੋਏ ਆਪਣੀਆਂ ਜਾਨਾਂ ਕੁਰਬਾਨ ਕਰ ਗਏ। ਤੇ ਅੱਗੇ ਇਹਨਾਂ ਦੀ ਪੀੜ੍ਹੀ ਨਹੀਂ ਵੱਧ ਸਕੀ, ਇਹਨਾਂ ਦੇ ਪਰਿਵਾਰ ਵਿੱਚ ਨਹੀਂ ਕੋਈ ਰਿਹਾ, ਪਰ ਇਹਨਾਂ ਦਾ ਨਾਮ ਰਹਿੰਦੀ ਦੁਨੀਆ ਤੱਕ ਰਹੇਗਾ ਤੇ ਪਿੰਡ ਮੌੜਾਂ ਦਾ ਨਾਮ ਇਹਨਾਂ ਤਿੰਨਾਂ ਮਰਦਾਂ ਨੇ ਸਦਾ ਵਾਸਤੇ ਉੱਚਾ ਕਰ ਦਿੱਤਾ ਹੈ। ਇਹਨਾਂ ਚਾਰੇ ਸੂਰਵੀਰਾਂ ਦੀ ਸੂਰਮਗਤੀ ਨੂੰ ਚੈਨਲ ਮੁਲਕ ਪੰਜਾਬ ਦੀ ਟੀਮ ਵੱਲੋਂ ਕੋਟਨ ਕੋਟ ਪ੍ਰਣਾਮ। ਬਖਸ਼ੋ ਆਗਿਆ। ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।